ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦਾ ਹਾਂ ਮੈਂ ਤੁਹਾਡੇ ਆਪਣੇ YouTube channel P B ਸਤੱਤਰ STUDY POINT ਤੇ ਅਤੇ ਅੱਜ ਦੇ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਬਹੁਤ ਹੀ ਜ਼ਿਆਦਾ ਮਹੱਤਵਪੂਰਨ M C Q, electrician ਦੇ ਨਾਲ ਸੰਬੰਧਿਤ ਟੌਪ M C Q ਲੈ ਕੇ ਆਇਆ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਣਗੇ ਜੀ। ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੀ। ਅਸੀਂ ਹਰ ਰੋਜ਼ ਇਸ YouTube channel ਤੇ ਡੇਲੀ ਸਟੱਡੀ ਬੇਸ ਤੇ ਇੱਕ ਵੀਡੀਓ ਲੈ ਕੇ ਆਉਂਦੇ ਹਾਂ ਅਤੇ ਨਾਲ ਹੀ ਪੰਜਾਬ ਸਰਕਾਰ ਦੁਆਰਾ ਜੋ ਸਕੀਮ, ਕਿਸੇ ਵੀ ਤਰ੍ਹਾਂ ਦੀ ਸਕੀਮ ਦੀ ਜਾਣਕਾਰੀ ਇਸ ਚੈਨਲ ਤੇ ਅਸੀਂ ਵੀਡੀਓ ਅਪਲੋਡ ਕਰੀਦਾ ਜੀ। ਅਤੇ ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਉੱਥੋਂ ਤੁਸੀਂ ਜੁਆਇਨ ਹੋ ਸਕਦੇ ਹੋ ਜੀ। ਅਤੇ ਜੋ ਮੈਂ ਕੁਐਸਚਨ ਕਰਾ ਰਿਹਾ ਹਾਂ, ਇਹਨਾਂ ਦੀ ਪੀਡੀਐਫ ਲੈਣੀ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਲਾਈਟਨਿੰਗ ਅਰੈਸਟਰ ਲਗਾਇਆ ਜਾਂਦਾ ਹੈ, ਲਾਈਟਨਿੰਗ ਅਰੈਸਟਰ ਕਿੱਥੇ ਲਗਾਇਆ ਜਾਂਦਾ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ। ਹਾਂਜੀ, ਪਹਿਲਾ ਹੀ ਹੈ ਸਰਕਟ ਬ੍ਰੇਕਰ ਤੋਂ ਦੂਰ, ਦੂਸਰੀ ਹੈ ਸਰਕਟ ਬ੍ਰੇਕਰ ਦੇ ਨੇੜੇ, ਤੀਸਰੀ ਹੈ ਟਰਾਂਸਫਾਰਮਰ ਤੋਂ ਦੂਰ, ਚੌਥੀ ਹੈ ਟਰਾਂਸਫਾਰਮਰ ਦੇ ਨੇੜੇ। ਤਾਂ ਇਸ ਦਾ ਸਹੀ ਆਨਸਰ ਕੀ ਹੈ ਜੀ? ਇਸ ਦਾ ਸਹੀ ਆਨਸਰ ਹੈ ਜੀ ਟਰਾਂਸਫਾਰਮਰ ਦੇ ਨੇੜੇ, ਟੀ ਐਫ ਦੇ ਨੇੜੇ, ਜੋ ਕਿ ਆਪਾਂ ਲਾਈਟਨਿੰਗ ਅਰੈਸਟਰ ਲਗਾਉਣੇ ਆ ਜੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਓਵਰਲੋਡਿੰਗ ਆਮ ਤੌਰ ਤੇ ਨੁਕਸ ਕਾਰਨ ਹੁੰਦੀ ਹੈ। ਕਿਹੜੇ ਨੁਕਸ ਕਾਰਨ ਹੁੰਦੀ ਹੈ ਜੀ? ਲਾਈਨ ਆਪਰੇਟਸ, ਦੂਸਰੀ ਆਪਸ਼ਨ ਹੈ ਟਰਾਂਸਫਾਰਮਰ ਦੇ ਆਪਰੇਟਸ, ਤੀਸਰੀ ਹੈ ਅਲਟਰਨੇਟਰ ਆਪਰੇਟਸ ਜਾਂ ਕੋਈ ਵੀ ਨਹੀਂ। ਹਾਂਜੀ, ਤਾਂ ਇਸ ਦਾ ਸਹੀ ਆਨਸਰ ਹੈ ਜੀ ਲਾਈਨ ਆਪਰੇਟਸ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪਾਵਰ ਹਾਊਸ ਤੋਂ ਖਪਤਕਾਰ ਤੱਕ ਬਹੁਤ ਸਾਰੇ ਹੁੰਦੇ ਹਨ, ਕੀ ਬਹੁਤ ਸਾਰੇ ਹੁੰਦੇ ਹਨ ਜੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ। ਹਾਂਜੀ, ਪਹਿਲੀ ਹੈ ਟਰਾਂਸਫਾਰਮਰ ਸਟੇਸ਼ਨ, ਦੂਸਰੀ ਹੈ ਇੰਟਰਮੀਡੀਏਟ ਸਟੇਸ਼ਨ, ਤੀਸਰੀ ਹੈ ਸਬ ਸਟੇਸ਼ਨ ਜਾਂ ਚੌਥੀ ਹੈ ਸਵਿਚ ਗੇਅਰ। ਪਾਵਰ ਹਾਊਸ ਤੋਂ ਖਪਤਕਾਰ ਤੱਕ ਸਬ ਸਟੇਸ਼ਨ ਬਹੁਤ ਸਾਰੇ ਹੁੰਦੇ ਹਨ ਜੀ। ਇਸ ਦਾ ਰਾਈਟ ਆਨਸਰ ਹੈ ਜੀ ਸਬ ਸਟੇਸ਼ਨ।
ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਖਰਚੇ ਅਤੇ ਸੇਫਟੀ ਨੂੰ ਧਿਆਨ ਵਿੱਚ ਰੱਖਦਿਆਂ ਆਊਟਡੋਰ ਸਬ ਸਟੇਸ਼ਨ ਬਣਾਏ ਜਾਂਦੇ ਹਨ ਜਦੋਂ ਵੋਲਟੇਜ ਵੱਧ ਕੇ ਕਿੰਨੀ ਹੋ ਜਾਂਦੀ ਹੈ ਜੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਜੀ ਗਿਆਰਾਂ ਕੇ ਵੀ, ਤੇਤੀ ਕੇ ਵੀ, ਛਿਆਹਠ ਕੇ ਵੀ ਜਾਂ ਦੋ ਸੌ ਵੀਹ ਕੇ ਵੀ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਤੇਤੀ ਕੇ ਵੀ, ਤੇਤੀ ਕੇ ਵੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਇੱਕ ਚੰਗੇ ਵੋਲਟਮੀਟਰ ਦੀ ਇੰਪੀਡੈਂਸ ਕੀ ਹੁੰਦੀ ਹੈ? ਇੱਕ ਚੰਗੇ ਵੋਲਟਮੀਟਰ ਦੀ ਇੰਪੀਡੈਂਸ ਕੀ ਹੁੰਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਬਹੁਤ ਘੱਟ, ਬਹੁਤ ਵੱਧ, ਘੱਟ ਜਾਂ ਵੱਧ। ਹਾਂਜੀ, ਤਾਂ ਇਸ ਦਾ ਸਹੀ ਆਨਸਰ ਹੈ ਜੀ ਬਹੁਤ ਵੱਧ, ਬਹੁਤ ਵੱਧ। ਠੀਕ ਹੈ ਦੋਸਤੋ, ਅੱਗੇ ਆਪਾਂ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। A C S R conductor ਦੀ ਵਰਤੋਂ ਕਾਪਰ ਕੰਡਕਟਰ ਨਾਲੋਂ ਵੱਧ ਹੁੰਦੀ ਹੈ, ਕਿਉਂ ਹੁੰਦੀ ਹੈ ਵੱਧ ਜੀ? ਇਹ ਹਲਕਾ ਹੁੰਦਾ ਹੈ, ਕਰੰਟ ਕਪੈਸਿਟੀ ਵੱਧ ਹੁੰਦੀ ਹੈ, ਸਸਤਾ ਹੁੰਦਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਤਾਂ ਇਸ ਦਾ ਸਹੀ ਆਨਸਰ ਹੈ ਜੀ ਸਸਤਾ ਹੁੰਦਾ ਹੈ, ਸਸਤਾ ਹੁੰਦਾ ਹੈ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ। ਜਨਰੇਸ਼ਨ, ਟਰਾਂਸਮਿਸ਼ਨ, ਡਿਸਟ੍ਰੀਬਿਊਸ਼ਨ ਜਿਸ ਵਿੱਚ ਸਭ ਤੋਂ ਘੱਟ ਨੁਕਸ ਪੈਂਦੇ ਹਨ। ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਟਰਾਂਸਫਾਰਮਰ, ਸਵਿਚ ਸੀਆਰ, ਸੀਟੀਪੀਟੀ ਜਾਂ ਅਲਟਰਨੇਟਰ। ਤਾਂ ਇਸ ਦਾ ਸਹੀ ਆਨਸਰ ਹੈ ਜੀ ਅਲਟਰਨੇਟਰ। ਠੀਕ ਹੈ ਦੋਸਤੋ, ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਣੀ ਹੈ ਜੀ। ਅਤੇ ਜੇਕਰ ਤੁਸੀਂ ਹਾਲੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਅੱਗੇ ਨੈਕਸਟ ਕੁਐਸਚਨ ਹੈ ਜੀ। ਸਭ ਤੋਂ ਘੱਟ ਰਨਿੰਗ ਖਰਚਾ ਕਿਹੜੇ ਪਾਵਰ ਸਟੇਸ਼ਨ ਦਾ ਹੁੰਦਾ ਹੈ? ਸਭ ਤੋਂ ਘੱਟ ਰਨਿੰਗ ਖਰਚਾ ਕਿਹੜੇ ਪਾਵਰ ਸਟੇਸ਼ਨ ਦਾ ਹੁੰਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, thermal plant station, hydro electric station, nuclear power station, diesel power plants. ਹਾਂਜੀ, ਤਾਂ ਇਸ ਦਾ ਸਹੀ ਆਨਸਰ ਆਏਗਾ ਦੋਸਤੋ hydro electric station, hydro electric station. ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸਭ ਤੋਂ ਘੱਟ ਖਰਚਾ ਪ੍ਰਤੀ ਐਮ ਡਬਲਯੂ ਐਚ ਕਿਸ ਪਾਵਰ ਸਟੇਸ਼ਨ ਦਾ ਹੈ? ਸਭ ਤੋਂ ਘੱਟ ਖਰਚਾ ਐਮ ਡਬਲਯੂ ਐਚ ਕਿਸ ਪਾਵਰ ਸਟੇਸ਼ਨ ਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਥਰਮਲ, ਦੂਸਰੀ ਹੈ ਹਾਈਡਰੋ ਇਲੈਕਟ੍ਰਿਕ, ਤੀਸਰੀ ਹੈ ਨਿਊਕਲੀਅਰ ਜਾਂ ਚੌਥੀ ਹੈ ਡੀਜ਼ਲ ਪਾਵਰ ਪਲਾਂਟਸ। ਤਾਂ ਇਸ ਦਾ ਸਹੀ ਆਨਸਰ ਹੈ ਜੋ ਬਣੇਗਾ ਜੀ, ਉਹ ਹੈ ਹਾਈਡਰੋ ਇਲੈਕਟ੍ਰਿਕ। ਸਭ ਤੋਂ ਘੱਟ ਖਰਚਾ M P M W H hydro electric power station ਦਾ ਹੁੰਦਾ ਹੈ। ਠੀਕ ਹੈ ਦੋਸਤੋ, ਅੱਗੇ ਆਪਾਂ ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਪਲਾਂਟ ਉਸਾਰੀ ਵੇਲੇ ਸਭ ਤੋਂ ਘੱਟ ਖਰਚਾ ਕਿਸ ਪਾਵਰ ਸਟੇਸ਼ਨ ਦਾ ਹੈ? ਹਾਂਜੀ, ਪਲਾਂਟ ਉਸਾਰੀ ਵੇਲੇ ਸਭ ਤੋਂ ਘੱਟ ਖਰਚਾ ਕਿਹੜੇ ਪਾਵਰ ਸਟੇਸ਼ਨ ਦਾ ਹੈ? ਤਾਂ ਪਹਿਲੀ ਆਪਸ਼ਨ ਹੈ ਥਰਮਲ, ਦੂਸਰੀ ਹੈ ਹਾਈਡਰੋ ਇਲੈਕਟ੍ਰਿਕ, ਤੀਸਰੀ ਹੈ ਨਿਊਕਲੀਅਰ, ਚੌਥੀ ਹੈ ਡੀਜ਼ਲ ਪਾਵਰ ਪਲਾਂਟਸ। ਹਾਂਜੀ, ਤਾਂ ਇਸ ਦਾ ਰਾਈਟ ਆਨਸਰ ਜੋ ਬਣੇਗਾ ਜੀ, ਡੀਜ਼ਲ ਪਾਵਰ ਪਲਾਂਟ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਬਕਲਜ਼ ਰਿਲੇ ਕਿਸ ਦੇ ਬਚਾਓ ਲਈ ਲੱਗਦੀ ਹੈ? ਬਕਲਜ਼ ਰਿਲੇ ਕਿਸ ਦੇ ਬਚਾਓ ਦੀ ਲੱਗਦੀ ਹੈ? ਸਵਿਚ ਯਾਰਡ ਦੇ, ਟਰਾਂਸਫਾਰਮਰ ਦੇ, ਅਲਟਰਨੇਟਰ ਦੇ ਜਾਂ ਟਰਾਂਸਮਿਸ਼ਨ ਲਾਈਨ ਦੇ? ਹਾਂਜੀ, ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ, ਇਹ ਪੇਪਰ ਵਿੱਚ ਸੌ ਪਰਸੈਂਟ ਹੀ ਪੁੱਛਿਆ ਜਾਵੇਗਾ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਟਰਾਂਸਫਾਰਮਰ ਦੇ। ਠੀਕ ਹੈ ਦੋਸਤੋ, ਅੱਗੇ ਆਪਾਂ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਬਕਲਜ਼ ਰਿਲੇ ਵਰਤੀ ਜਾਂਦੀ ਹੈ ਜਦੋਂ ਟਰਾਂਸਫਾਰਮਰ ਰੇਟਿੰਗ ਵੱਧ ਹੋਵੇ। ਬਕਲਜ਼ ਰਿਲੇ ਵਰਤੀ ਜਾਂਦੀ ਹੈ ਜਦੋਂ ਟਰਾਂਸਫਾਰਮਰ ਦੀ ਰੇਟਿੰਗ ਵੱਧ ਹੋਵੇ। ਹਾਂਜੀ, ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪੰਜਾਹ ਕੇ ਵੀ, ਸੌ ਕੇ ਵੀ, ਦੋ ਸੌ ਕੇ ਵੀ ਜਾਂ ਪੰਜ ਸੌ ਕੇ ਵੀ। ਤਾਂ ਇਸ ਦਾ ਸਹੀ ਆਨਸਰ ਜੋ ਹੈ ਜੀ, ਉਹ ਹੈ ਪੰਜ ਸੌ ਕੇ ਵੀ ਤੋਂ ਵੱਧ ਵਾਲੇ ਟਰਾਂਸਫਾਰਮਰ ਦੇ ਵਿੱਚ, ਜੋ ਪਾਵਰ ਟਰਾਂਸਫਾਰਮਰ ਹੁੰਦੇ ਹਨ, ਉਹਨਾਂ ਦੇ ਵਿੱਚ ਬੱਕਲ ਰਿਲੇ ਵਰਤੀ ਜਾਂਦੀ ਹੈ ਜੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਬਕਲਜ਼ ਰਿਲੇ ਟਰਾਂਸਫਾਰਮਰ ਦਾ ਬਚਾਓ ਕਰਦੀ ਹੈ ਸਾਰੇ ਅੰਦਰੂਨੀ ਨੁਕਸ ਦਾ, ਟਰਨ ਤੋਂ ਟਰਨ ਦਾ ਨੁਕਸ ਦਾ, ਵਾਈਂਡਿੰਗ ਤੋਂ ਵਾਈਂਡਿੰਗ ਨੁਕਸ ਦਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਇਸ ਦਾ ਸਹੀ ਆਨਸਰ ਹੈ ਦੋਸਤੋ ਸਾਰੇ ਅੰਦਰੂਨੀ ਨੁਕਸ ਦਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਇੱਕ ਸੌ ਬੱਤੀ ਕੇਵੀ ਲਾਈਨ ਤੋਂ ਰਾਡ ਟਾਈਪ ਸਰਜ ਡਿਵੀਟਰ ਦਾ ਗੈਪ ਹੋਵੇਗਾ। ਹਾਂਜੀ, ਇੱਕ ਸੌ ਬੱਤੀ ਕੇਵੀ ਲਾਈਨ ਤੋਂ ਰਾਡ ਟਾਈਪ ਸਰਜ ਡਿਵੀਟਰ ਦਾ ਗੈਪ ਹੋਵੇਗਾ, ਕਿੰਨਾ ਹੋਵੇਗਾ ਜੀ? ਦਸ ਸੈਂਟੀਮੀਟਰ, ਵੀਹ ਸੈਂਟੀਮੀਟਰ, ਪੈਂਤੀ ਸੈਂਟੀਮੀਟਰ ਜਾਂ ਪੈਂਹਠ ਸੈਂਟੀਮੀਟਰ? ਤਾਂ ਇਸ ਦਾ ਸਹੀ ਆਨਸਰ ਹੈ ਜੀ ਪੈਂਹਠ ਸੈਂਟੀਮੀਟਰ।
ਠੀਕ ਹੈ ਦੋਸਤੋ, ਪੈਂਹਠ ਸੈਂਟੀਮੀਟਰ। ਅੱਗੇ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਜੀ, ਭਾਰਤ ਵਿੱਚ ਰੇਲਵੇ ਇਲੈਕਟ੍ਰੀਫਿਕੇਸ਼ਨ ਸਪਲਾਈ ਵਰਤੋਂ ਵਿੱਚ ਆਉਂਦੀ ਹੈ। ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਤਾਂ ਇਸ ਦੀ ਸਹੀ ਆਨਸਰ ਹੈ ਜੀ ਪੱਚੀ ਕੇਵੀ ਪੰਜਾਹ ਸੈਂਟੀਗ੍ਰੇਡ। ਅੱਗੇ ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ, ਭਾਰਤ ਵਿੱਚ ਰੇਲਵੇ ਇਲੈਕਟ੍ਰੀਫਿਕੇਸ਼ਨ ਸਪਲਾਈ ਵਰਤੋਂ ਵਿੱਚ ਆਉਂਦੀ ਹੈ। ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਇਸ ਦਾ ਰਾਈਟ ਆਨਸਰ ਹੈ ਜੀ ਪੱਚੀ ਕੇਵੀ ਤੋਂ ਪੰਜਾਹ ਕੇਵੀ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਨੈਕਸਟ ਅਪਡੇਟ ਵਿੱਚ। Thank you very much.